ਮੈਂ ਤੁਹਾਨੂੰ ਇੱਧਰੋਂ ਫ੍ਰੀ ਹੋ ਕੇ ਨਾ ਫਿਰ ਕਾਲ ਬੈਕ ਕਰ ਲਾਂਗੀ।
ਮੈਂ ਜਿਹੜਾ ਮੰਗ ਪੱਤਰ ਰਿਮਾਈਂਡਰ ਦੇਣ ਆਈ ਹਾਂ, ਇੱਕ ਰਿਕੁਐਸਟ ਬੇਨਤੀ ਲੈ ਕੇ, ਕਿਉਂਕਿ 23 ਜੂਨ ਨੂੰ ਮੈਂ ਇੱਕ ਮੇਲ ਪਾਈ ਸੀ ਸ਼੍ਰੀ ਅਕਾਲ ਤਖਤ ਸਾਹਿਬ, ਕਿਉਂਕਿ ਸਾਨੂੰ ਆਸਥਾ ਹੈਗੀ ਹੈ, ਕਿਉਂਕਿ ਸ਼੍ਰੀ ਹਰਗੋਬਿੰਦ ਸਾਹਿਬ ਜੀ ਨੇ, ਸੱਚੇ ਪਾਤਸ਼ਾਹ ਨੇ ਇਹਦੀ ਸਥਾਪਨਾ ਕੀਤੀ ਸੀ ਜਿੱਥੇ ਸੱਚ ਔਰ ਹੱਕ ਦੀ ਗੱਲ ਹੋ ਸਕੇ। ਇਸ ਕਰਕੇ ਮੈਂ ਇੱਕ ਮੇਲ ਪਾਈ ਸੀ ਜਿਹਦੇ ਵਿੱਚ ਪਰਮਜੀਤ ਸਿੰਘ, ਜੋ ਕਿ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ, ਉਹਨਾਂ ਨੇ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਔਨ ਰਿਕਾਰਡ ਬੋਲਿਆ ਹੈ ਕਿ ਮੈਂ 27 27, 28 28 ਲੱਖ ਮੈਂਬਰਾਂ ਨੂੰ ਦਿੱਤਾ ਸੀ ਵੋਟਾਂ ਪਵਾਉਣ ਵਾਸਤੇ, ਲੇਕਿਨ ਵੋਟਾਂ ਉਹਨਾਂ ਨੇ ਨਹੀਂ ਪਾਈਆਂ, ਮੈਂਬਰ ਵਿਕ ਗਏ ਜਾਂ ਬਦਲ ਗਏ ਜਾਂ ਉੱਧਰ ਚਲੇ ਗਏ। ਮਤਲਬ ਕਹਿੰਦਾ ਹੈ ਕਿ ਗੁਰੂ ਘਰ ਦੀ ਚੋਣ ਹੋਵੇ, ਗੁਰੂ ਘਰ ਦੀ ਪ੍ਰਧਾਨਗੀ ਕਰਨੀ ਹੋਵੇ, ਕਸਟੋਡੀਅਨ ਆਪਾਂ ਗੁਰੂ ਘਰ ਦੇ ਬਣਨਾ ਹੋਵੇ, ਤੇ ਉਹਦੇ ਵਾਸਤੇ ਅਸੀਂ ਮਤਲਬ ਪੈਸੇ ਕਿਉਂ ਦੇ ਰਹੇ ਹਾਂ? ਮਤਲਬ ਪੈਸਿਆਂ ਦਾ ਮਤਲਬ ਹੀ ਨਹੀਂ, ਕਿਉਂਕਿ ਤੇ ਸੇਵਾ ਹੈਗੀ ਹੈ। ਤੇ ਇਸ ਕਰਕੇ ਮੈਨੂੰ ਉਹ ਗੱਲ ਬੜੀ ਚੁੱਭੀ ਸੀ ਤੇ ਮੈਂ ਮੇਲ ਪਾਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੇ, ਪਰ ਮੈਨੂੰ ਉੱਧਰੋਂ ਦੀ ਕੋਈ ਰਿਵਰਟ ਨਹੀਂ ਆਇਆ ਸੀ। ਤੇ ਇਸ ਕਰਕੇ ਅੱਜ ਮੈਂ ਹਾਰਡ ਕਾਪੀ ਲੈ ਕੇ ਆਈ ਹਾਂ ਔਰ ਦੁਬਾਰਾ ਬੇਨਤੀ ਕਰਨ ਆਈ ਹਾਂ, ਆਪਣੀ ਫਰਿਆਦ ਲੈ ਕੇ ਆਈ ਹਾਂ ਉਸ ਦਰ ਦੇ ਉੱਪਰ ਜਿੱਥੇ ਕਿ ਹੱਕ ਔਰ ਸੱਚ ਦੀ ਗੱਲ ਹੁੰਦੀ ਹੈ, ਕਿ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ ਨੇ ਜਿਨ੍ਹਾਂ ਨੇ ਇਹੋ ਜਿਹਾ ਕੰਮ ਕੀਤਾ ਹੈ, ਉਹਨਾਂ ਨੂੰ ਪੰਥ ਚੋਂ ਛੇਕਿਆ ਜਾਏ ਤਾਂ ਕਿ ਉਹ ਦੁਬਾਰਾ ਕਦੇ ਵੀ ਉਹਨਾਂ ਨੂੰ ਕੌਮ ਦੀ ਨੁਮਾਇੰਦਗੀ ਕਰਨ ਦਾ ਮੌਕਾ ਨਾ ਮਿਲੇ। ਕਿਉਂਕਿ ਜਿਹੜੇ ਮੈਂਬਰ ਖਰੀਦ ਫਰੋਖਤ ਦੀ ਗੱਲ ਕਰ ਰਹੇ ਨੇ, ਇਹਦਾ ਮਤਲਬ ਕੀ ਹੈਗਾ? ਤੇ ਇਹਦਾ ਮਤਲਬ ਹੈ ਕਿ ਜਿਹੜੇ ਮੈਂਬਰ ਖਰੀਦਣਗੇ ਇੰਨੇ ਇੰਨੇ ਪੈਸੇ ਦੇ ਕੇ, ਤੇ ਇਹਦਾ ਮਤਲਬ ਉਹੀ ਹੋ ਗਿਆ ਬਾਅਦ ਚ ਉਹਨਾਂ ਨੇ ਉੱਥੋਂ ਦੇ ਕੁਛ ਨਾ ਕੁਛ ਗਲਤ ਕੰਮ ਕਰਨਗੇ, ਤਾਂ ਹੀ ਤੇ ਕਮਾਉਣਗੇ। ਤੇ ਗੁਰੂ ਘਰ ਦੀ ਸੇਵਾ ਵਾਸਤੇ ਇਹ ਜਿਹੜਾ ਕੰਮ ਹੈ ਉਹ ਮੈਨੂੰ ਬਿਲਕੁਲ ਪਸੰਦ ਨਹੀਂ ਆਇਆ। ਇਸ ਕਰਕੇ ਮੈਂ ਬੇਨਤੀ ਕਰਦੀ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਕਿ ਤੁਸੀਂ ਇਹ ਫੈਸਲਾ ਆਪ ਕਰੋ, ਕਿਉਂਕਿ ਆਪ ਲੈਣਾ ਚਾਹੀਦਾ ਹੈ ਕਿ ਇਸ ਤਰ੍ਹਾਂ ਦਾ ਔਨ ਰਿਕਾਰਡ ਹੈਗਾ। ਮੈਂ ਲਿੰਕ ਭੇਜਿਆ ਹੋਇਆ ਉਹਨਾਂ ਨੂੰ, ਮੇਲ ਤੇ ਮੈਂ ਲਿੰਕ ਵੀ ਭੇਜਿਆ ਸੀ ਤੇ ਮੈਂ ਚਿੱਠੀ ਵੀ ਪਾਈ ਸੀ, ਤੇ ਅੱਜ ਮੈਂ ਦੁਬਾਰਾ ਆਪਣੀ ਮੰਗ ਪੱਤਰ ਲੈ ਕੇ ਆਈ ਹਾਂ ਇੱਥੇ।
ਇਹ ਭੈਣ ਜੀ, ਕਦੋਂ ਦਾ ਵਾਕਿਆ ਹੈਗਾ ਜਦੋਂ
ਇਹ ਜੀ 23 ਜੂਨ।
ਸਾਹਮਣੇ ਦੇਖਿਆ ਜੀ ਤੁਸੀਂ।
23 ਜੂਨ ਨੂੰ ਮੈਂ ਮੇਲ ਪਾਈ ਸੀ ਤੇ ਉਸ ਤੋਂ ਇੱਕ ਜਾਂ 2 ਦਿਨ ਪਹਿਲੇ ਦਾ ਵਾਕਿਆ ਹੈਗਾ ਇਹ ਜੂਨ 2025 ਦੇ ਵਿੱਚ।
ਕੋਈ ਹੋਰ ਵੀ ਆਰੋਪ ਹੈ ਜੀ ਪਰਮਜੀਤ ਸਿੰਘ ਸਰਨਾ ਦੇ ਗੋਲਕ ਦਾ ਖਜ਼ਾਨਾ ਲੁੱਟਦੇ ਰਹੇ ਨੇ ਜਦੋਂ ਇਹ ਸੀਗੇ?
ਇਸ ਤਰ੍ਹਾਂ ਹੈ, ਦਿੱਲੀ ਕਮੇਟੀ ਦਾ ਐਕਟ ਹੈਗਾ ਹੈ ਕਿ ਐਕਟ ਦੇ ਵਿੱਚ ਤੁਸੀਂ ਆਪਣੀ ਫੈਮਿਲੀ ਦੇ ਮੈਂਬਰਸ ਨੂੰ ਕੋਈ ਕੰਮ ਨਹੀਂ ਦੇ ਸਕਦੇ। ਉਹਦੇ ਵਿੱਚ ਉਹਨਾਂ ਨੇ ਕੰਮ ਦਿੱਤਾ ਹੈ ਆਪਣੇ ਪਰਿਵਾਰ ਨੂੰ, ਆਪਣੇ ਫੈਮਿਲੀ ਮੈਂਬਰਸ ਨੂੰ। ਇਸ ਕਰਕੇ ਅਸੀਂ ਹੁਣੇ ਹੀ ਜਨਰਲ ਹਾਊਸ ਬੁਲਾ ਕੇ 38 ਮੈਂਬਰਾਂ ਨੇ ਉਹਨਾਂ ਦੀ ਮੈਂਬਰਸ਼ਿਪ ਵੀ ਖਾਰਜ ਕੀਤੀ ਹੈ, ਕਿਉਂਕਿ ਜੋ ਐਕਟ ਹੈ, ਐਕਟ ਵਿੱਚ ਤੁਸੀਂ ਬਲੱਡ ਰਿਲੇਸ਼ਨ ਨੂੰ ਕੋਈ ਵੀ ਫਾਇਦਾ, ਕੋਈ ਬਿਜ਼ਨਸ ਨਹੀਂ ਕਰ ਸਕਦੇ। ਤੇ ਉਹਨਾਂ ਨੇ ਉਹ ਕੀਤਾ ਤੇ ਉਹਦੇ ਵਾਸਤੇ ਵੀ ਅਸੀਂ ਉਹਨਾਂ ਦੀ ਮੈਂਬਰੀ ਖਾਰਜ ਕੀਤੀ ਹੈ, ਤਿੰਨ ਮੈਂਬਰਾਂ ਦੀ, ਜਿਨ੍ਹਾਂ ਨੇ ਇਹ ਕੰਮ ਕੀਤਾ ਸੀ।
ਇਹਨਾਂ ਨੇ ਬੇਟੀ ਨੂੰ ਆਪਣਾ ਆਪਣਾ ਦੇ ਕੇ ਕੀ ਫਾਇਦਾ ਦਿੱਤਾ ਜੀ? ਕੀ ਬਿਜ਼ਨਸ ਵਿੱਚ ਉਹਨਾਂ ਨੇ?
ਉਹਦੇ ਵਿੱਚ ਉਹਨਾਂ ਦਾ ਕੋਈ ਸਟੀਲ ਦੇ ਭਾਂਡਿਆਂ ਦਾ ਬਿਜ਼ਨਸ ਹੈ ਜਿਹਦੇ ਵਿੱਚ ਉਹਨਾਂ ਨੇ ਆਪਣੀ ਕੰਪਨੀ ਦੇ ਨਾਲ ਟਰਮਸ DSGMC ਤੋਂ ਪੇਮੈਂਟਾਂ ਗਈਆਂ ਹੋਈਆਂ ਨੇ ਤੇ ਟਰਮਸ ਕੀਤੀਆਂ ਹੋਈਆਂ ਉੱਥੋਂ।
ਫਰਾਡ ਕਿਸ ਤਰ੍ਹਾਂ ਹੋਇਆ ਜੀ? ਫਰਾਡ ਕਿਸ ਤਰ੍ਹਾਂ ਹੋਇਆ ਇਹ?
ਇਹ ਐਕਟ ਹੈਗਾ ਹੈ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਹੈਗਾ ਹੈ। ਐਕਟ ਦੇ ਵਿੱਚ ਆਪਣੇ ਪਰਿਵਾਰ ਨੂੰ ਤੁਸੀਂ ਕੋਈ ਵੀ ਬਿਜ਼ਨਸ ਨਹੀਂ ਦੇ ਸਕਦੇ, ਕੋਈ ਕੰਮ ਨਹੀਂ ਦੇ ਸਕਦੇ।